ਥੱਲੇ ਆ ਕੇ ਕੋਈ ਡੈਥ ਹੋਈ ਹੈ, ਕੀ ਮਾਮਲਾ ਤੇ ਕੀ ਬੰਦਾ ਕੌਣ ਸੀ?
ਅੱਜ ਖੇਮਕਰਨ ਤੋਂ ਰੇਲ ਗੱਡੀ ਸੁਬਾਹ ਵਾਲੀ ਜਿਹੜੀ 8 ਵਜੇ ਜਾਂਦੀ ਆ, ਖੇਮਕਰਨ ਤੋਂ ਚੱਲ ਕੇ ਅੰਮ੍ਰਿਤਸਰ ਨੂੰ ਜਾ ਰਹੀ ਸੀ ਤੇ ਰੇਲਵੇ ਗੇਟ C25 ਕੱਕਾ ਕੰਡਿਆਲਾ ਲਿੰਕ ਰੋਡ ਤਰਨਤਾਰਨ, ਇਹ ਸਾਡੇ ASI Lakhwinder Singh Punjab police ਦੇ, ਜਿਹੜੇ ਕਿ ਕਿਸੇ ਬਿਮਾਰੀ ਤੋਂ ਪੀੜਤ ਸੀ ਤੇ ਦਵਾਈ ਲੈਣ ਲਈ ਕੱਕਾ ਕੰਡਿਆਲੇ ਗਏ ਹੋਏ ਸੀ। ਕੱਕਾ ਕੰਡਿਆਲਾ ਤੋਂ ਆਉਂਦਿਆਂ ਇਹ ਰੇਲ ਗੱਡੀ ਨਾਲ ਟਕਰਾ ਗਏ। ਧੁੰਦ ਤੇ ਠੰਡ ਦਾ ਮੌਸਮ ਹੋਣ ਕਰਕੇ ਸੁਬਾਹ ਸੁਬਾਹ ਅਚਾਨਕ ਰੇਲਵੇ ਗੇਟ ਕ੍ਰਾਸ ਕਰਨ ਦੀ ਜਿਹੜੀ ਆ ਰੇਲ ਗੱਡੀ ਨਾਲ ਟਕਰਾਉਣ ਤੇ ਮੌਕੇ ਦਾ ਮੌਤ ਹੋ ਗਈ। ਇਹ ਪੰਜਾਬ ਪੁਲਿਸ ਜ਼ਿਲ੍ਹਾ ਤਰਨਤਾਰਨ ਨੂੰ ਤੇ ਇਸ ਨਾਲ ਉਸਦੇ ਪਰਿਵਾਰਕ ਮੈਂਬਰਾਂ ਨਾਲ ਵੀ ਜਿਹੜਾ ਬਹੁਤ ਵੱਡਾ ਸਦਮਾ ਲੱਗਾ, ਜੋ ਕਿ ਸਾਡੇ ਵਾਸਤੇ, ਮਹਿਕਮੇ ਵਾਸਤੇ ਤੇ ਪਰਿਵਾਰਕ ਵਾਸਤੇ ਬਹੁਤ ਦੁਖਦਾਈ ਘਟਨਾ ਵਾ, ਜੋ ਕਿ ਇਹ ਜਿਹੜਾ ਪੁਆਇੰਟ ਆ ਮੁੜ ਕੇ ਇੱਥੇ ਸਾਨੂੰ ਤੇ ਪਰਿਵਾਰ ਨੂੰ ਹਾਸਲ ਨਹੀਂ ਹੋਣਾ।
ਭਾਜੀ, ਕੀ ਕਾਰਵਾਈ ਕੀਤੀ ਗਈ ਹੈ?
194 BNSS ਦੀ ਕਾਰਵਾਈ ਦੇ ਤਹਿਤ ਜਿਹੜਾ ਵਾ ਇਹਦਾ ਅਸੀਂ ਪੋਸਟਮਾਰਟਮ ਕਰਾ ਕੇ ਤੇ ਲਾਸ਼ ਵਾਰਸਾਂ ਦੇ ਹਵਾਲੇ ਜਿਹੜੀ ਆ ਕੀਤੀ ਜਾ ਰਹੀ ਆ। ਸਤਿ ਸ੍ਰੀ ਅਕਾਲ, thank you so much. ਜ਼ਿਲ੍ਹਾ ਤਰਨਤਾਰਨ, ਡੈੱਡ ਹਾਊਸ ਤਰਨਤਾਰਨ।
प्रॉपर्टी बेचने और खरीदने के लिए संपर्क करें फेयर डील प्रॉपर्टीज।